ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ ਚਾਲੀ ਨੰਬਰ ਸ਼ਲੋਕ ਤੱਕ ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਅੱਗੇ ਦੋ ਸ਼ਲੋਕਾਂ ਦਾ ਪਾਠ ਆਪ ਜੀ ਨੇ ਬਾਬਾ ਜੀ ਰਚਨਾ ਤੋਂ ਮੂਲ ਪਾਠ ਸਰਵਣ ਕੀਤਾ ਹੈ। ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਣਗੇ ਆਪਾਂ ਵਿਚਾਰ ਕਰਾਂਗੇ। ਆਪ ਸਾਰੇ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜੋ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਮਹਾਰਾਜ ਕਹਿੰਦੇ ਜਿਹੜਾ ਸੰਸਾਰ ਹੈ ਇੱਕ ਸੁਪਨੇ ਦੀ ਨਿਆਈ ਹੈ, ਝੂਠ ਹੈ, ਮਿੱਥ ਹੈ। ਮਹਾਰਾਜ ਕਹਿੰਦੇ ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਜਿਹੜਾ ਕੁਛ ਦੇਖਣ ਚ ਆਉਂਦਾ ਹੈਗਾ ਇਹਨੇ ਇੱਕ ਦਿਨ ਮਿਟ ਜਾਣਾ। ਕਿਸ ਤਰ੍ਹਾਂ? ਜਿਸ ਤਰ੍ਹਾਂ ਬੱਦਲ ਦੀ ਛਾਂ ਹੈ, ਇੰਨੇ ਕਿਹਦੀ ਆ ਉਹਨਾਂ ਦਾ ਅਵਧੀ ਹੈ ਇਹਦੀ। ਮਹਾਰਾਜ ਕਹਿੰਦੇ ਤੂੰ ਇਹਦਾ ਹੰਕਾਰ ਕਰਦਾ, ਮਾਨ ਕਰਦਾ ਹੈਗਾ। ਝੂਠੈ ਮਾਨ ਕਹਾਂ ਕਰੈ, ਇਹ ਹੈ ਸਾਰਾ ਤੇਰਾ ਸਰੀਰ ਹੈ, ਜੋ ਵੀ ਤੈਨੂੰ ਦਿਖਦਾ ਹੈ, ਜਿਹੜਾ ਤੂੰ ਆਪਣਾ ਬਣਾ ਕੇ ਪਾਲਿਆ ਹੋਇਆ, ਇਹ ਝੂਠ ਹੈ, ਇਹਨੇ ਤੇਰੇ ਸਾਥ ਨਹੀਂ ਨਿਭਣਾ, ਇਹ ਸੁਪਨੇ ਦੀ ਨਿਆਈ ਹੈ। ਬੜੇ ਸੂਖਸ਼ਮ ਮਹਾਰਾਜ ਦੇ ਵਿਚਾਰ ਹੈ। ਤੇ ਕਈ ਵਾਰੀ ਇਦਾਂ ਵੀ ਲੱਗਦਾ ਮਹਾਰਾਜ ਬੜੇ ਨਿਰਾਸ਼ਾ ਚਲੇ ਜਾਂਦੇ ਨੇ, ਪਰ ਮਹਾਰਾਜ ਨਿਰਾਸ਼ਾ 'ਚ ਨਹੀਂ ਲਿਜਾਂਦੇ, ਸਾਨੂੰ ਸੁਚੇਤ ਕਰਦੇ ਹੈ, ਅਸਲੀਅਤ ਸਾਹਮਣੇ ਪੇਸ਼ ਕਰਦੇ ਵੀ ਸੱਚ ਆ ਹੈ। ਝੂਠੈ ਮਾਨ ਕਹਾਂ ਕਰੈ, ਜਗ ਸੁਪਨੈ ਜਿਉ ਜਾਣ। ਤੂੰ ਕਾਹਦਾ ਹੰਕਾਰ ਕਰਦਾ, ਇਹ ਤਾਂ ਸੁਪਨੇ ਦੀ ਨਿਆਈ ਹੈ। ਇੱਕ ਦਿਨ ਜੋ ਤੂੰ ਦੇਖਦਾ, ਤੂੰ ਆਪਦਾ ਪ੍ਰਭਤਾ, ਆਪਦਾ ਸਰੀਰ, ਜੋ ਵੀ ਤੈਨੂੰ ਦਿਖਦਾ, ਜੇ ਤੇ ਤੂੰ ਮਾਨ ਕਰਦਾ ਹੈਗਾ, ਇਹ ਮਿੱਥ ਹੈ, ਇਹ ਇੱਕ ਦਿਨ ਇਹ ਬਿਨਸ ਜਾਣਾ ਹੈ। ਜਿਹਨੂੰ ਮਹਾਰਾਜ ਗੁਰੂ ਨਾਨਕ ਮਹਾਰਾਜ ਕਹਿੰਦੇ ਰਾਜੇ ਰਈਅਤ ਸਿਕਦਾਰ ਕੋਇ ਨਾ ਰਹਿਸਿਓ। ਰਾਜਾ, ਚੌਧਰੀ, ਪਰਜਾ, ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸਿਓ, ਹਟ ਪੱਟਣ ਬਾਜ਼ਾਰ ਹੁਕਮੀ ਢੈਸਿਓ।
ਕੀ ਹੱਟ ਬਾਜ਼ਾਰ ਜੋ ਕੁਝ ਵੀ ਹੈ ਉਹਦੇ ਹੁਕਮ ਨਾਲ ਇੱਕ ਦਿਨ ਢਹਿ ਜਾਣਾ ਹੈਗਾ। ਰਾਜੇ ਰਈਅਤ ਸਿਕਦਾਰ ਕੋਇ ਨਾ ਰਹਿਸੀਓ, ਹਟ ਪੱਟਣ ਬਾਜ਼ਾਰ ਹੁਕਮੀ ਢਹਿਸੀਓ, ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ। ਪੱਕੇ ਮਹਿਲ ਬਣਾ ਕੇ ਮਨੁੱਖ ਕਹਿੰਦਾ ਇਹ ਮੇਰੇ ਮਹਿਲ ਹੈ, ਮੈਂ ਇੱਥੇ ਰਹਿਣਾ। ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ, ਦਰਬ ਭਰੇ ਭੰਡਾਰ ਰੀਤੇ ਇੱਕ ਖਣੇ। ਕਿੰਨੇ ਭੰਡਾਰੇ ਭਰ ਲਏ ਮਾਇਆ ਦੇ, ਮਹਾਰਾਜ ਕਹਿੰਦੇ ਜਦੋਂ ਤੇਰੇ ਸਵਾਸ ਨਿਕਲੇ ਇੱਕ ਖਿੰਨ ਦੇ ਵਿੱਚ ਹੀ ਬਗਾਨੇ ਹੋ ਜਾਣੇ ਆ। ਰੀਤੇ ਇੱਕ ਖਣੇ। ਤਾਜੀ ਰਥ ਤੁਖਾਰ ਹਾਥੀ ਪਾਖਰੇ, ਬਾਗ ਮਿਲਕ ਕਰ ਬਾਰ ਕਿੱਥੈ ਸੇ ਆਪਣੇ। ਰਥ ਘੋੜੇ ਕਿੰਨੇ ਕਿੰਨੇ ਮਹਿਲ, ਮਹਾਰਾਜ ਕਹਿੰਦੇ ਇਹ ਤੇਰੇ ਤੋੜ ਨਿਭਣ ਵਾਲੇ ਨਾਲ ਨਿਭਣ ਵਾਲੇ ਨਹੀਂ ਹੈ। ਤੰਬੂ ਪਲੰਗ ਨਿਵਾਰ ਸਰਾਇਚੇ ਲਾਲਤੀ, ਨਾਨਕ ਸੱਚ ਦਾਤਾਰ ਸਨਾਖਤ ਕੁਦਰਤੀ। ਤੂੰ ਕਿੰਨੇ ਅਡੰਬਰ ਕਰ ਲਾ, ਇਹਦੀ ਸਨਾਖਤ ਕਿੱਥੋਂ ਹੁੰਦੀ ਹੈ? ਇਹ ਸਨਾਖਤ ਕੁਦਰਤ ਚੋਂ ਹੁੰਦੀ ਹੈ। ਨਾਨਕ ਸੱਚ ਦਾਤਾਰ ਸਨਾਖਤ ਕੁਦਰਤੀ। ਕੁਦਰਤ ਦੇ ਵਿੱਚੋਂ ਸਨਾਖਤ ਹੁੰਦੀ ਹੈ। ਜਦੋਂ ਅਸੀਂ ਦੇਖਦੇ ਨਾ, ਮੰਨ ਲਓ ਬੱਦਲ ਆਉਂਦਾ ਹੈਗਾ, ਉਹਦੀ ਛਾਂ ਹੈ ਹਨਾ, ਤੇ ਥੋੜੇ ਚਿਰ ਬਾਅਦ ਉਹ ਮਿਟ ਜਾਂਦੀ ਹੈ। ਸਨਾਖਤ ਕਰ ਲਓ ਵੀ ਇਸ ਤਰ੍ਹਾਂ ਤੇਰਾ ਜਿਹੜਾ ਜੀਵਨ ਹੈ ਕੁਦਰਤ ਦੇ ਵਿੱਚੋਂ ਸਨਾਖਤ ਹੋ ਰਹੀ ਹੈ। ਨਾਨਕ ਸੱਚ ਦਾਤਾਰ ਸਨਾਖਤ। ਮਹਾਰਾਜ ਕਹਿੰਦੇ ਤੂੰ ਝੂਠਾ ਮਾਨ ਕਰਦਾ ਹੈਗਾ ਤੇ ਇਹ ਤੇਰੇ ਨਾਲ ਨਿਭਣ ਵਾਲਾ ਨਹੀਂ ਹੈ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਤੇਰਾ ਜਿਹੜਾ ਕੁਟੰਬ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬੜਾ ਪਿਆਰਾ ਹੈ ਸ਼ਬਦ ਹੈ। ਸਵਈਏ ਤੇਤੀ ਸਵਈਏ ਪੜ੍ਹਦੇ ਆ ਨਾ, ਉਹਨਾਂ 'ਚ ਇੱਕ ਸਵਈਆ ਆਉਂਦਾ ਹੈਗਾ। ਮਹਾਰਾਜ ਕਹਿੰਦੇ ਤੋ ਤਨ ਤਿਆਗਤ ਹੀ ਸੁਣ ਰੇ ਜੜ, ਤੋ ਤਨ ਤਿਆਗਤ ਹੀ ਸੁਣ ਰੇ ਜੜ ਕਹੀਏ ਮੂਰਖ। ਜਦੋਂ ਤੂੰ ਆਪਣਾ ਸਰੀਰ ਤਿਆਗਿਆ ਨਾ, ਤੋ ਤਨ ਤਿਆਗਤ ਹੀ ਸੁਣ ਰੇ ਜੜ, ਪ੍ਰੇਤ ਬਖਾਨ ਤ੍ਰਿਆ ਭੱਜ ਜਾਏ ਹੈ। ਪ੍ਰੇਤ ਪ੍ਰੇਤ ਕਹਿ ਕੇ ਇਸਤਰੀ ਨੇ ਭੱਜ ਜਾਣਾ ਹੈਗਾ। ਤੋ ਤਨ ਤਿਆਗਤ ਹੀ ਸੁਣ ਰੇ ਜੜ, ਪ੍ਰੇਤ ਬਖਾਨ ਤ੍ਰੈ ਭੱਜ ਜਾਏ ਹੈ। ਪੁੱਤਰ ਕਲੱਤਰ ਸੋ ਮਿੱਤਰ ਸਖਾ, ਇਹ ਬੇਗ ਨਕਾਰੋ ਆਇਸ ਦੈ ਹੈ। ਜਿੰਨੇ ਰਿਸ਼ਤੇਦਾਰ ਆਉਣਗੇ ਉਹ ਕਹਿਣਗੇ ਕੱਢਣਾ ਕਦੋਂ ਹੈ, ਸੰਸਕਾਰ ਕਦੋਂ ਕਰਨਾ ਹੈ। ਇਹਨੂੰ ਕੱਪੜੇ ਨੂੰ ਠੀਕ ਕਰ ਲਓ ਆਪਣਾ ਜਿਹੜਾ। ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਅਸਲੀਅਤ ਦੱਸਦੇ ਨੇ ਸਵਈਆਂ ਦੇ ਵਿੱਚ। ਤੋ ਤਨ ਤਿਆਗਤ ਹੀ ਸੁਣ ਰੇ ਜੜ, ਪ੍ਰੇਤ ਬਖਾਨ ਤੇਰੈ ਭੱਜ ਜੈ ਹੈ। ਪੁੱਤਰ ਕਲੱਤਰ ਸੋ ਮਿੱਤਰ ਸਖਾ, ਇਹ ਬੇਗ ਨਕਾਰੋ ਐਸ ਦੈ ਹੈ। ਜਦੋਂ ਕਿਸੇ ਨੂੰ ਮਿੱਤਰ ਨੂੰ ਕਹੋਗੇ, ਉਹਦੀ ਉਹਨੇ ਕਹਿਣਾ ਹੈਗਾ ਨਕਾਰਨਾ ਕਦੋਂ ਹੈ, ਸੰਸਕਾਰ ਕਦੋਂ ਕਰਨਾ। ਬੇਗ ਨਕਾਰੋ, ਇਹਨੂੰ ਛੇਤੀ ਕੱਢੋ, ਸੰਸਕਾਰ ਕਰੋ। ਭੌਣ ਭੰਡਾਰ ਧਰਾ ਗੜ ਜੇਤਕ, ਛਾਡਤ ਪ੍ਰਾਣ ਬਿਗਾਨ ਕਹੈ ਹੈ। ਜਿੰਨੇ ਤੇਰੇ ਭੰਡਾਰ ਭਰੇ ਨਾ, ਜਦੋਂ ਪ੍ਰਾਣ ਨਿਕਲ ਗਏ ਉਹਦੀ ਕਹਿਣਾ ਬੇਗਾਨੇ ਹੋ ਗਏ।
ਅੱਗੇ ਮਹਾਰਾਜ ਕਹਿੰਦਾ, ਚੇਤ ਰੇ ਚੇਤ ਅਚੇਤ ਮਹਾ ਪਸ। ਚੇਤ ਰੇ ਚੇਤ ਅਚੇਤ ਮਹਾ ਪਸ। ਉਹ ਅਚੇਤ ਕਹੀਏ ਮੂੜ ਪਸ਼ੂ, ਤੂੰ ਅਚੇਤ ਹੋਇਆ। ਚੇਤ ਰੇ ਚੇਤ ਅਚੇਤ ਮਹਾ ਪਸ, ਅੰਤ ਕੀ ਵਾਰ ਅਕੇਲੋ ਹੀ ਜਾਏ। ਅੰਤ ਵਾਰ ਤੂੰ ਇਕੱਲੇ ਨੇ ਜਾਣਾ ਪੈਣਾ, ਇਹ ਤੇਰੀ ਦੇਹ ਵੀ ਤੇਰੇ ਸਾਥ ਨਹੀਂ ਦੇਣੀ। ਮਹਾਰਾਜ ਕਹਿੰਦੇ ਤੂੰ ਕਾਹਦਾ ਮਾਣ ਕਰਦਾ ਹੈਗਾ? ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਜਿਹੜਾ ਸਰੀਰ ਤੇਰੇ ਨਾਲ ਪੈਦਾ ਹੋਇਆ ਨਾ, ਇਹਨੇ ਵੀ ਤੇਰੇ ਨਾਲ ਨਹੀਂ, ਇਹਨੇ ਵੀ ਸਾਥ ਛੱਡ ਜਾਣਾ ਹੈਗਾ। ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਮਾਤ ਪਿਤਾ ਸੁਤ ਬੰਧ ਜਨ ਹਿਤ ਜਾਂ ਸਿਉ ਕੀਨਾ। ਇਹ ਬੜੇ ਪਿਆਰੇ ਰਿਸ਼ਤੇ ਐ, ਇਹਨਾਂ ਨਾਲ ਬੜਾ ਹਿੱਤ ਹੈ ਮਨੁੱਖ ਦਾ। ਮਾਤ ਪਿਤਾ ਸੁਤ ਬੰਧ ਜਨ, ਮਾਤਾ ਪਿਤਾ ਪੁੱਤਰ ਸੰਬੰਧੀ ਜਿੰਨੇ ਪਿਆਰੇ ਐ, ਹਿਤ ਜਾਂ ਸਿਉ ਕੀਨਾ, ਜੀਉ ਛੋਡਿਓ ਜਬ ਦੇਹ ਤੇ ਡਾਰ ਅਗਨ ਮੈਂ। ਉਹਦੇ ਤੈਨੂੰ ਇਹਨਾਂ ਨੇ ਅੱਗ ਦੇ ਹਵਾਲੇ ਕਰਨਾ ਹੈਗਾ, ਜਿਹੜੇ ਤੇਰੇ ਪਿਆਰੇ। ਸਭ ਤੋਂ ਪਿਆਰਾ ਪੁੱਤਰ ਉਹਨੂੰ ਕਹਿੰਦੇ ਤੂੰ ਲਾ ਅੱਗ ਲਾ ਇਹਨੂੰ। ਡਾਰ ਅਗਨ ਮੈਂ ਦੀਨਾ। ਤੇ ਮਹਾਰਾਜ ਕਹਿੰਦੇ ਨੇ ਜੀਵਤ ਲਓ ਵਿਵਹਾਰ ਹੈ ਜਗ ਕੋ ਤੁਮ ਜਾਣੋ। ਇਹ ਤੇਰੇ ਜਿਉਂਦੇ ਜੀ ਦਾ ਵਿਵਹਾਰ ਹੈ, ਇਹਨੂੰ ਪੱਕਾ ਕਰਕੇ ਮੰਨ ਲਾ। ਨਾਨਕ ਹਰ ਗੁਣ ਗਾਏ ਲੈ ਸਭ ਸੁਪਨ ਸਮਾਨੋ। ਤੂੰ ਪਰਮਾਤਮਾ ਦੇ ਗੁਣ ਗਾ। ਇਹ ਸਾਰਾ ਜਿਹੜਾ ਦਿਖਦਾ ਇਹ ਸੁਪਨੇ ਦੀ ਨਿਆਈ ਹੈ, ਇਹਨੇ ਬਿਨਸ ਜਾਣਾ ਹੈਗਾ। ਤੂੰ ਇਹਦਾ ਹੰਕਾਰ ਨਾ ਕਰ, ਜਿਹੜਾ ਕੁਛ ਵੀ ਤੈਨੂੰ ਦਿਖਦਾ ਹੈਗਾ ਇਹ ਤੇਰੇ ਨਾਲ ਨਿਭਣ ਵਾਲੇ। ਮੈਂ ਸੱਚੀ ਕਰਕੇ ਦੱਸਦਾ। ਤੇ ਤੇਗ ਬਹਾਦਰ ਮਹਾਰਾਜ ਕਹਿੰਦਾ ਨਾਨਕ ਹਰ ਗੁਣ ਗਾਏ ਲੈ ਸਭ, ਤੂੰ ਪਰਮਾਤਮਾ ਦੇ ਗੁਣ ਨੂੰ ਗਾਉਣਾ ਕਰ।
ਝੂਠੈ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ। ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ।
ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਜਿਹੜੀ ਚੀਜ਼ ਦਾ ਹੰਕਾਰ ਹੋਵੇ ਨਾ, ਉਸ ਨਾਲ ਮੋਹ ਵੀ ਬੜਾ ਹੁੰਦਾ ਹੈਗਾ। ਮੰਨ ਲਓ ਸਾਡੀ ਜਦੋਂ ਦੇਹ ਦਾ ਹੰਕਾਰ ਹੁੰਦਾ, ਇਹਦਾ ਮੋਹ ਵੀ ਬੜਾ ਹੁੰਦਾ। ਜੋ ਚੀਜ਼ ਨਾਲ ਤੁਹਾਨੂੰ ਹੰਕਾਰ ਪੈਦਾ ਕਰਦੀ ਹੈ, ਕਿਸੇ ਚੀਜ਼ ਨਾਲ, ਮੰਨ ਲਓ ਤੁਹਾਡਾ ਘਰ ਹੈ, ਉਹਦੇ ਨਾਲ ਤੁਹਾਡਾ ਓਨਾ ਮੋਹ, ਜਿੰਨਾ ਹੰਕਾਰ ਹੈ ਓਨਾ ਹੀ ਮੋਹ ਹੁੰਦਾ ਹੈਗਾ। ਸਾਡੀ ਦੇਹ ਨਾਲ, ਅਸੀਂ ਦੇਹ ਦਾ ਹੰਕਾਰ ਕਰਦੇ ਹਾਂ ਨਾ, ਇਹਨੂੰ ਬੰਦਾ ਫਿਰ ਸ਼ਿਕਾਰਨ ਤੇ ਲੱਗਿਆ, ਇਹਦੇ ਨਾਲ ਮੋਹ ਬੜਾ, ਇਹਨੂੰ ਬੜਾ ਪਾਲਣ ਤੇ ਲੱਗਿਆ ਹੋਇਆ। ਮਹਾਰਾਜ ਕਹਿੰਦੇ ਤੂੰ ਆਪਦੀ ਦੇਹ ਦਾ ਗਰਬ ਕਰਦਾ, ਗਰਬ ਕਰਤਾ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਇਹਨੇ ਇੱਕ ਛਿਨ ਦੇ ਵਿੱਚ ਬਿਨਸ ਜਾਣਾ ਹੈ। ਜਿਹਨੂੰ ਆਪਾਂ ਸ਼ਲੋਕਾਂ 'ਚ ਬਾਬਾ ਕਬੀਰ ਜੀ ਦੇ ਵਿਚਾਰ ਕਹਿੰਦੇ ਨਾ, ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ। ਇਹ ਹੈ ਤਾਂ ਇਹਦੇ ਚੰਮ ਹੈ, ਉਹ ਹੱਡਾਂ ਦੇ ਉੱਤੇ ਚੰਮ ਲਪੇਟਤਾ, ਤੂੰ ਇਹਦਾ ਹੰਕਾਰ ਕਰਦਾ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ, ਹੈਬਰ ਉੱਪਰ ਛਤਰ ਧਰ ਤੇ ਪੁੰਨ ਧਰਨੀ ਗਾੜ। ਜਿਨ੍ਹਾਂ ਜਿਹੜੇ ਘੋੜਿਆਂ ਤੇ ਚੜ੍ਹਦੇ ਸੀ, ਉੱਤੇ ਛਤਰ ਝੁੱਲਦੇ ਸੀ, ਉਹਨਾਂ ਨੂੰ ਧਰਤੀ 'ਚ ਗੱਡਤਾ, ਕਬਰਾਂ 'ਚ ਪਏ ਆ। ਇਹ ਤੇਰਾ ਇੰਨਾ ਕੁ ਜਿਹੜਾ ਜੀਵਨ ਦਾ ਪੰਧ ਹੈਗਾ, ਤੂੰ ਇਹਦਾ ਹੰਕਾਰ ਕਰਦਾ ਹੈ। ਗਰਬ ਕਰਤਾ ਹੈ ਦੇਹ ਕੋ, ਤੂੰ ਆਪਦੇ ਦੇਹ ਦਾ, ਸਰੀਰ ਦਾ ਹੰਕਾਰ ਕਰਦਾ। ਇਹ ਤੇ ਪੈਰ ਨਾ ਰੱਖੋ ਖਾਲਸਾ ਜੀ, ਕੱਪੜੇ ਤੋਂ ਧਿਆਨ ਰੱਖੋ, ਚਿੱਟੇ ਤੋਂ। ਤੂੰ ਆਪਦੇ ਸਰੀਰ ਦਾ ਹੰਕਾਰ ਕਰਦਾ, ਇਹਨੇ ਇੱਕ ਛਿਨ ਦੇ ਵਿੱਚ ਬਿਨਸ ਜਾਣਾ ਹੈ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ, ਹੈਬਰ ਉੱਪਰ ਛਤਰ ਧਰ ਤੇ ਪੁਨ ਧਰਨੀ ਗਾੜ। ਤੇ ਮਹਾਰਾਜ ਕਹਿੰਦੇ ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਇਹ ਸੋਹਣੀ ਦੇਹੀ ਦੇਖ ਕੇ ਹੰਕਾਰ ਨਾ ਕਰ। ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਯੰਗ। ਜਿਸ ਤਰ੍ਹਾਂ ਸੱਪ ਕੰਜ ਨੂੰ ਛੱਡ ਜਾਂਦਾ ਨਾ, ਤੇ ਉਹ ਕੁੰਜ ਦੀ ਕੋਈ ਵੈਲਿਊ ਨਹੀਂ ਰਹਿੰਦੀ, ਇਸ ਤਰ੍ਹਾਂ ਹੀ ਤੇਰੀ ਜਿਹੜੀ ਕਾਇਆ ਨੂੰ, ਸਰੀਰ ਨੂੰ ਹੰਸ ਨੇ ਛੱਡ ਕੇ ਚਲੇ ਜਾਣਾ, ਇਹਦਾ ਮੁੱਲ ਕੋਈ ਨਹੀਂ ਰਹਿਣਾ। ਜਿਉਂ ਕਾਂਚੁਰੀ, ਇਹ ਤੇਰਾ, ਤੂੰ ਇਹਦਾ ਹੰਕਾਰ ਕਰਦਾ ਹੈ, ਪਰ ਇਹ ਤੂੰ ਇਹਦਾ ਹੰਕਾਰ ਨਾ ਕਰ, ਇਹ ਇੱਕ ਛਿਨ ਦੇ ਵਿੱਚ ਨਾਸ ਹੋ ਜਾਣੀ ਹੈ। ਬਾਬਾ ਰਵਿਦਾਸ ਜੀ ਦਾ ਬੜਾ ਪਿਆਰਾ ਸ਼ਬਦ ਹੈ। ਮਹਾਰਾਜ ਕਹਿੰਦੇ ਤੁਜੈ ਸੁਜੰਤਾ ਕਸੂ ਨਾਹੇ, ਤੁਜੈ ਸੁਜੰਤਾ ਕਛੂ ਨਾਹੇ, ਪਹਿਰਾਵਾ ਦੇਖ ਊਬ ਜਾਹੇ। ਤੈਨੂੰ ਕੁਝ ਸੁਝਦਾ ਨਹੀਂ, ਤੂੰ ਆਪਣਾ ਪਹਿਰਾਵਾ, ਆਪਦੀ ਦੇਹ ਦੀ ਸੁੰਦਰਤਾ ਨੂੰ ਦੇਖ ਕੇ ਤੂੰ ਹੰਕਾਰ ਚ ਆ ਜਾਣਾ। ਇਹ ਜਿਹੜਾ ਸੁੰਦਰਤਾ ਦਾ ਰੂਪ ਦਾ, ਇਹ ਬੜਾ ਵੱਡਾ ਹੰਕਾਰ ਹੈ। ਤੁਜੈ ਸੁਝੰਤਾ ਕਸੂ ਨਾਹੇ, ਪਹਿਰਾਵਾ ਦੇਖ ਊਬ ਜਾਹੇ, ਗਰਭਵਤੀ ਕਾ ਨਾਹੀ ਥਾਓ, ਤੇਰੀ ਗਰਦਨ ਉੱਪਰ ਲਵੈ ਕਾਓ। ਹੰਕਾਰੀ ਮਨੁੱਖਾਂ ਨੂੰ ਕਿਤੇ ਥਾਂ ਨਹੀਂ ਮਿਲਦੀ। ਤੇਰੀ ਗਰਦਨ ਉੱਪਰ ਲਵੈ ਕਾਓ, ਤੇਰੀ ਧੌਣ ਦੇ ਉੱਤੇ ਕਾਲ ਦਾ ਸੱਪ ਮੰਡਰਾ ਰਿਹਾ ਹੈ, ਕਾਲ ਰੂਪੀ ਕਾਮ ਮੰਡਰਾ ਰਿਹਾ ਹੈ। ਤੂੰ ਕਾਹੇ ਗਰਬੈ ਬਾਵਲੀ, ਐ ਮੇਰੇ ਜਿੰਦੇ ਬਾਵਲੀਏ, ਤੂੰ ਕਾਹਦਾ ਹੰਕਾਰ ਕਰਦਾ? ਤੂੰ ਕਾਹੇ ਗਰਬੈ ਬਾਵਲੀ, ਜੈਸੇ ਭਾਦੋਂ ਖੂੰਬ ਰਾਜ, ਤੂੰ ਤਿਸਤੇ ਖਰੀ ਉਤਾਵਲੀ। ਸਾਉਣ ਦੇ ਮਹੀਨੇ 'ਚ ਨਾ ਖੁੰਬਾਂ ਉਗਦੀਆਂ ਨੇ, ਰੂੜੀਆਂ ਤੇ ਉਗਦੀਆਂ, ਉਹਦੀ ਬਸ ਮਨਿਆਦ ਥੋੜੀ ਹੁੰਦੀ ਹੈ। ਤੂੰ ਉਹ ਤੇਰੀ ਖੁੰਬ ਦੀ ਮਨਿਆਦ ਬਾਬਾ ਰਵਿਦਾਸ ਜੀ ਕਹਿੰਦੇ ਹੈਗੀ ਆ, ਪਰ ਤੇਰੀ ਮਨਿਆਦ ਖੁੰਬ ਜਿੰਨੀ ਵੀ ਨਹੀਂ ਹੈ। ਤੂੰ ਕਾਹੇ ਗਰਬੈ ਬਾਵਲੀ, ਜੈਸੇ ਭਾਦੋਂ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਤੇਰੀ ਦੇਹ ਦੀ ਮਨਿਆਦ ਖੁੰਬ ਜਿੰਨੀ ਵੀ ਨਹੀਂ ਹੈ। ਖੁੰਬ ਦੀ ਉਮਰ ਥੋੜ੍ਹੀ ਹੁੰਦੀ ਹੈ, ਤੜਕੇ ਉੱਠਦੀ ਹੈ, ਜਦੋਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨਾਲ ਦੀ ਨਾਲ ਕੁਮਲਾ ਜਾਂਦੀ। ਤਾਂ ਹੀ ਬਾਬਾ ਜੀ ਨੇ ਕਿਹਾ, ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਜਿਹਨੇ ਪ੍ਰਾਣ ਦਿੱਤੇ ਜਿੰਤ ਹੈ, ਤੂੰ ਉਹਨੂੰ ਸਿਮਰਨਾ ਕਰ। ਮਹਾਰਾਜ ਕਹਿੰਦੇ ਨੇ ਕਿ ਇਹ ਤੇਰੀ ਜਿਹੜੀ ਦੇਹ ਹੈ ਇਹ ਛਿਨ ਚ ਬਿਨਸ ਜਾਣੀ ਹੈ। ਜਿਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਿਹ ਜਗ ਜੀਤ। ਜਿਹੜੇ ਪਰਮਾਤਮਾ ਦਾ ਨਾਮ ਜਪਣਗੇ ਉਹ ਸੰਸਾਰ ਨੂੰ ਜਿੱਤ ਕੇ ਚਲੇ ਜਾਣਗੇ। ਇੱਕ ਬੜਾ ਪਿਆਰਾ ਸ਼ਬਦ ਹੈ ਨਾ, ਜਦੋਂ ਆਪਾਂ ਭੋਗ ਦੇ ਸਮੇਂ ਆਮ ਹੀ ਪੜ੍ਹਦੇ ਹਾਂ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ। ਬੜਾ ਪਿਆਰਾ ਸ਼ਬਦ ਹੈ, ਗੁਰੂ ਨਾਨਕ ਮਹਾਰਾਜ ਦਾ ਸ਼ਬਦ ਹੈ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਇਹ ਜਿਹੜਾ ਧਨ ਹੈ, ਜਵਾਨੀ ਹੈ, ਇਹ ਦਿਖਾਵਾ ਕਹਿੰਦਾ ਚਾਰ ਦਿਨ ਹੈ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਾਲ ਟੁੱਲ ਜੁੰਮਣ ਹਾਰ। ਜਿਸ ਤਰ੍ਹਾਂ ਸਰੋਵਰ ਦੇ ਕੰਢੇ ਉਗਦੇ ਨਹੀਂ ਆ ਫੁੱਲ, ਪਰ ਥੋੜ੍ਹੇ ਦਿਨਾਂ ਪਾਣੀ ਸੁੱਕਿਆ ਨਾਲ ਹੀ ਸੁੱਕ ਜਾਂਦੇ ਆ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਟੁੱਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਉ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਜਿੰਨਾ ਚਿਰ ਤੇਰੇ ਕੋਲੇ ਜਵਾਨੀ ਹੈ ਤੂੰ ਇਹਦਾ ਰੰਗ ਮਾਣ ਲਾ, ਇਹਨੂੰ ਤੂੰ ਵਰਤ ਸਕਦਾ, ਇਹਨੂੰ ਤੂੰ ਵਿਕਾਰਾਂ 'ਚ ਵਰਤ ਲਾ, ਤੂੰ ਇਹਨੂੰ ਸ਼ੁਭ ਗੁਣਾਂ 'ਚ ਵਰਤ, ਇਹ ਤੇਰੇ ਕੋਲੇ ਹੈ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਮ ਭੀ ਵੰਝਾਂ ਡੁੰਮਣੀ ਰੋਵਾਂ ਚੀਣੀ ਮਾਨ। ਜਦੋਂ ਪਿਆਰਾ ਜਾਂਦਾ ਨਾ, ਫਿਰ ਅੰਦਰੋਂ ਹੌਕੇ ਨਿਕਲਦੇ ਨੇ। ਇੱਕ ਦਿਨ ਅੰਤ ਵੀ ਤੇਰਾ ਵੀ ਇਹੀ ਹੋਣਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਮ ਭੀ ਵੰਝਾਂ ਡੁੰਮਣੀ ਰੋਵਾਂ ਝੀਣੀ ਬਾਣ। ਜਿਹੜਾ ਹਾਸਾ ਹੈ ਨਾ, ਇਹ ਮਨੁੱਖ ਦੇ ਉੱਤੇ ਉੱਤੇ ਹੁੰਦਾ ਹੈਗਾ। ਜਿਹੜਾ ਰੋਣਾ ਇਹ ਧੁਰ ਹਿਰਦੇ 'ਚੋਂ ਆਉਂਦਾ ਹੈਗਾ। ਤੁਸੀਂ ਬੈਠੇ ਹੱਸੋ, ਕੋਈ ਬੈਠੋ, ਇੱਕ ਮਨੁੱਖ ਕਹਿੰਦੇ ਚੁੱਪ ਕਰੋ, ਤੁਹਾਡਾ ਹਾਸਾ ਨਾਲ ਦੀ ਨਾਲ ਰੁਕ ਜਾਣਾ ਹੈਗਾ। ਕੋਈ ਮਨੁੱਖ ਪੀੜਾ ਦੇ ਵਿੱਚ ਜਦੋਂ ਪਿਆਰਾ ਵਿਛੜਿਆ ਨਾ, ਪੀੜਾ ਦੇ ਵਿੱਚ ਜਦੋਂ ਰੋਣ ਨਿਕਲਦਾ, ਉਹਨੂੰ ਕਹੋ ਚੁੱਪ ਕਰ ਭਾਣਾ। ਕਿਉਂ? ਕਿਉਂਕਿ ਧੁਰ ਅੰਦਰੋਂ ਆ ਰਿਹਾ, ਰੋਣਾ ਇੱਕਦਮ ਨਹੀਂ ਬੰਦ ਹੁੰਦਾ। ਹਮ ਭੀ ਵੰਝਾਂ ਡੁੰਮਣੀ ਰੋਵਾਂ ਝੀਣੀ ਬਾਣ। ਅੱਗੇ ਮੰਨਦਾ ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੈ ਸਹੁਰੈ ਨਿਤ ਨਾ ਪਈਐ ਸੋਏ। ਇਹਨੂੰ ਦੇਖ ਕੇ, ਪਿਆਰੇ ਨੂੰ ਦੇਖ ਕੇ ਤੈਨੂੰ ਆਪਦੀ ਯਾਦ ਨਹੀਂ ਆਉਂਦੀ? ਕੀ ਨਾ ਸੁਨੇਹੀ ਗੋਰੀਏ ਆਪਣ ਕੰਨੀ, ਤੈਨੂੰ ਨਹੀਂ ਇਹ ਖਬਰ ਆਈ ਵੀ ਇੱਕ ਦਿਨ ਤੂੰ ਵੀ ਚਲੇ ਜਾਣਾ। ਲੱਗੀ ਆਵੈ ਸਹੁਰੈ, ਮਹਾਰਾਜ ਕਹਿੰਦੇ ਤੂੰ ਵੀ ਇੱਕ ਦਿਨ ਨਿਤ ਨਾ ਪਈਐ ਹੋਈ। ਇਹ ਪੇਕੇ ਘਰ ਦੇ ਵਿੱਚ ਜਿਸ ਤਰ੍ਹਾਂ ਸਾਡੀ ਬੱਚੀ ਨੇ ਸਦਾ ਨਹੀਂ ਰਹਿਣਾ ਹੁੰਦਾ, ਅਸੀਂ ਇਸ ਸੰਸਾਰ ਦੇ ਵਿੱਚ ਰਹਿਣਾ ਨਹੀਂ ਹੈ। ਨਾਨਕ ਸੁੱਤੀ ਪਈ ਐ ਜਾਣ ਬਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਪੇਕਿਆਂ ਦੇ ਘਰ ਜਿਹੜੀ ਬੱਚੀ ਸਹੁਰਿਆਂ ਦਾ ਕੰਮ ਨਹੀਂ ਸਿੱਖਦੀ, ਉਹ ਸਹੁਰੇ ਜਾ ਕੇ ਦੁਖੀ ਹੁੰਦੀ ਹੈ। ਜਿਹੜੀਆਂ ਸਿਆਣੀਆਂ ਮਾਵਾਂ ਬੱਚਿਆਂ ਨੂੰ ਸਹੁਰਿਆਂ ਦਾ ਕੰਮ ਸਿਖਾ ਕੇ ਸੁਚੱਜੀਆਂ ਬਣਾਉਂਦੀਆਂ, ਉਹ ਜ਼ਿੰਦਗੀ ਆਨੰਦ ਦਾ ਬਤੀਤ ਕਰਦੀਆਂ ਨੇ। ਮਹਾਰਾਜ ਕਹਿੰਦੇ ਨਾਨਕ ਸੁੱਤੀ ਪਈ ਐ, ਇਸ ਸੰਸਾਰ ਤੇ ਆਏ ਆ, ਸੁੱਤਿਆਂ ਨੇ ਬਿਤਾ ਲਈ। ਜਾਣ ਬਰਤੀ ਸੰਨ, ਦਿਨ ਦਿਹਾੜੀ ਲੁੱਟੇ ਗਏ, ਗੁਣਾ ਗਵਾਈ ਗੰਠੜੀ। ਕੀ ਹੋਇਆ? ਗੁਣ ਗਵਾਚ ਗਏ, ਅਵਗਣ ਚੱਲੀ, ਔਗੁਣਾਂ ਦੀ ਗੰਢੀ ਬੰਨ੍ਹ ਲਈ।
ਤੇ ਤਾਂ ਹੀ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨਾ, ਜਿਹ ਪ੍ਰਾਣੀ ਹਰ ਜਸ ਕਹਿਓ ਨਾਨਕ ਤਿਹ, ਜਿਹੜੇ ਇਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਉਹ ਇਸ ਸੰਸਾਰ ਰੂਪੀ ਜੱਗ ਨੂੰ ਜਿੱਤ ਕੇ ਚਲੇ ਜਾਂਦੇ ਨੇ। ਜਿਹਨੂੰ ਸੋਰਠ ਰਾਗ ਵਿੱਚ ਮੇਰੇ ਪਿਤਾ ਕਹਿੰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤੋ। ਪਰਮਾਤਮਾ ਨੂੰ ਪਿਆਰ ਕਰ, ਕੰਨਾਂ ਨਾਲ ਬਾਣੀ ਸੁਣ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਗੁਰਬਾਣੀ ਦਾ ਉਚਾਰਨ ਕਰ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਣ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤ, ਕਰ ਸਾਧ ਸੰਗਤ ਸਿਮਰ ਮਾਧੋ ਹੋਏ ਪਤਿਤ ਪੁਨੀਤ। ਤੂੰ ਸੰਗਤ ਵਿੱਚ ਬੈਠ ਤੇ ਪਰਮਾਤਮਾ ਨੂੰ ਯਾਦ ਕਰ, ਤੇਰਾ ਜਿਹੜਾ ਅਪਵਿੱਤਰ ਸਰੀਰ ਹੈ ਇਹ ਪਵਿੱਤਰ ਹੋ ਜਾਊਗਾ, ਨਿਰਮਲ ਹੋ ਜਾਊਗਾ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਾਲ ਦਾ ਸੱਪ ਤੇਰੇ ਮੱਥੇ ਤੇ ਡਰਾ ਰਿਹਾ, ਅੱਜ ਜਾਂ ਕੱਲ ਇਹਨੇ ਤੈਨੂੰ ਡੰਗ ਮਾਰਨਾ ਹੈਗਾ ਤੇ ਤੈਨੂੰ ਸੁਆਹ ਕਰ ਦੇਣਾ ਹੈਗਾ। ਕਰ ਸਾਧ ਸੰਗਤ ਸਿਮਰ ਮਾਧੋ ਹੋਹੇ ਪਤਿਤ ਪੁਨੀਤ, ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ। ਕਹੈ ਨਾਨਕ RAM ਭਜ ਲੈ, ਜਾਤ ਅਵਸਰ ਵੀ। ਤੇਰੀ ਉਮਰ ਬੀਤਦੀ ਜਾਂਦੀ ਹੈ, ਤੂੰ ਇਸ ਕਰਕੇ ਪਰਮਾਤਮਾ ਦੇ ਨਾਮ ਨੂੰ ਜਪਣਾ ਕਰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜਿਹ ਪ੍ਰਾਨੀ ਹਰ ਜਸ ਕਹਿਓ ਨਾਨਕ ਤਿਹ ਜਗ। ਜਿਹੜੇ ਪਰਮਾਤਮਾ ਦਾ ਨਾਮ ਜਪਣਗੇ ਉਹ ਇਹ ਜੀਵਨ ਦੀ ਬਾਜੀ ਜਿੱਤ ਕੇ ਜਾਣਗੇ। ਤਾਂ ਤੇ ਆਪਾਂ ਵੀ ਜਪਣਾ ਕਰੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਬਚਨਾਂ ਨੂੰ ਵਿਚਾਰਦੇ ਹਾਂ, ਵਿਚਾਰਦੇ ਹਾਂ, ਸਰਵਣ ਕਰਦੇ ਹਾਂ, ਸੁਣਦੇ ਹਾਂ। ਇਹ ਜੋ ਕੁਝ ਵੀ ਵਿਚਾਰਿਆ ਇਹ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਸਾਨੂੰ ਸਮਝ ਆ ਜਾਵੇ। ਗਰਭ ਕਰਤ ਹੈ ਦੇਖੋ ਬਿਨਸੈ ਸਿਨ ਮੈਂ ਮੀਤ, ਜਿਹ ਪ੍ਰਾਣੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ। ਸਾਡੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਦਾ ਨਾਮ ਆ ਜਾਵੇ।